ਸਿੱਧੂ ਮੂਸੇਵਾਲਾ ਵੀਰ ਦੇ ਪਰਿਵਾਰ ਦੀਆਂ ਨਿੱਕੇ ਸਿੱਧੂ ਨਾਲ ਕੁਝ ਨਵੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਦੇਖੋ ਮਾਤਾ ਚਰਨ ਕੌਰ ਜੀ ਨਾਲ ਨਿੱਕੇ ਸਿੱਧੂ ਦੀ ਇਹ ਤਸਵੀਰ, ਜਿਸ ਨੂੰ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਦਾ ਹੈ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨਿੱਕੇ ਸਿੱਧੂ ਦੀਆਂ ਕੁਝ ਨਵੀਆਂ ਵੀਡੀਓ ਦੀ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤੁਸੀਂ ਵੀ ਦੇਖੋ ਇਹ ਨਿੱਕੇ ਸਿੱਧੂ ਦੀਆਂ ਕੁਝ ਨਵੀਆਂ ਵੀਡੀਓਜ਼। ਇਸ ਵੀਡੀਓ ਦੇ ਵਿੱਚ ਨਿੱਕਾ ਸਿੱਧੂ ਆਪਣੀ ਹਵੇਲੀ ਦੇ ਬਾਹਰ ਆਪਣੇ ਛੋਟੇ ਭਰਾਵਾਂ ਦੇ ਨਾਲ ਖੇਡ ਰਿਹਾ ਹੁੰਦਾ ਏ। ਇਹ ਸਭ ਦੇਖ ਕੇ ਸਿੱਧੂ ਬਾਈ ਦੇ ਚਾਹਣ ਵਾਲਿਆਂ ਦੇ ਦਿਲਾਂ ਨੂੰ ਬਹੁਤ ਸਕੂਨ ਮਿਲਿਆ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜੋ ਨਿੱਕੇ ਸਿੱਧੂ ਦੇ ਟੀ-ਸ਼ਰਟ ਪਾਈ ਹੁੰਦੀ ਹੈ, ਉਸ ਉੱਪਰ ਵੀ ਸਿੱਧੂ ਬਾਈ ਦੀ ਤਸਵੀਰ ਹੁੰਦੀ ਹੈ। ਦੋਨੇ ਭਰਾਵਾਂ ਨੂੰ ਇੱਕ ਵੀਡੀਓ ਦੇ ਵਿੱਚ ਦੇਖ ਕੇ ਮਨ ਨੂੰ ਬਹੁਤ ਸਕੂਨ ਮਿਲਿਆ। ਆਪਣਾ ਸਾਰਿਆਂ ਦਾ ਵੀ ਇੱਕੋ ਹੀ ਫਰਜ਼ ਬਣਦਾ ਹੈ ਕਿ ਆਪਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰੀਏ ਕਿ ਨਿੱਕਾ ਸ਼ੁਭ ਅਤੇ ਉਸਦੇ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ ਤੇ ਛੋਟੇ ਸ਼ੁਭ ਦੀ ਲੰਮੀ ਉਮਰ ਹੋਵੇ। ਤੁਹਾਡੇ ਸਾਰਿਆਂ ਦੇ ਇਸ ਵੀਡੀਓ ਬਾਰੇ ਕੀ ਵਿਚਾਰ ਸਨ? ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।